ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਆਪਾਂ ਤੁਹਾਨੂੰ ਉਹ ਦੱਸਣ ਜਾ ਰਹੇ ਹਾਂ। ਜਿਵੇਂ ਕਿ ਕਿਸਾਨਾਂ ਨੂੰ ਲੈ ਕੇ ਅੰਦੋਲਨ ਹਰ ਵਾਰੀ ਆਪਾਂ ਨੂੰ ਪਤਾ, ਹਰ ਸਾਲ ਆਪਣਾ ਕਿਸਾਨਾਂ ਦਾ ਬਾਰਡਰਾਂ ਦੇ ਉੱਪਰ ਹੀ ਗੁਜ਼ਰ ਗਿਆ ਬਈ। ਤਾਂ ਹੁਣ ਫਿਰ ਤੋਂ ਜੋ ਨਵੀਆਂ ਤਸਵੀਰਾਂ ਆਈਆਂ ਸਾਹਮਣੇ, ਕਿਸਾਨ ਆਪਣੇ ਭਰਾ ਜੋ ਦਿੱਲੀ ਵੱਲ ਨੂੰ ਤੁਰ ਪਏ ਤੇ ਰਾਹਾਂ ਦੇ ਵਿੱਚ ਰੁਕਾਵਟਾਂ ਬਹੁਤ ਪੈਣਗੀਆਂ ਹੁਣ ਬਈ। ਥਾਂ ਦੇ ਥਾਂ ਤੇ ਉੱਤੇ ਜਿਹੜਾ ਆਪਾਂ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਆਪਾਂ ਬਾਰਡਰਾਂ ਦੇ ਉੱਪਰ ਜਿਹੜੀ ਤਾਰ ਬਗਲੀ ਹੁੰਦੀ ਆ, ਉਹ ਤਾਰ ਵੀ ਬਗਲ ਚੁੱਕੇ। ਇਹ ਰੋਡਾਂ ਦੇ ਉੱਪਰ ਜਾਮ ਕਰੇ ਹੋਏ ਆ, ਲੋਹਾ ਸਰੀਏ ਦਾ ਉਹ ਪਾ ਕੇ ਵਿੱਚ ਉਹਦੇ ਜਿਵੇਂ ਬੀਮ ਬਣਾਏ ਹੁੰਦੇ ਆ, ਐਸੇ ਲੋਟ ਹੀ ਸਰੀਏ ਪਾ ਪਾ ਕੇ ਇਹਨਾਂ ਨੇ ਰਾਹਾਂ ਦੇ ਵਿੱਚ ਉਹ ਤਾਰ ਮਾਰੀ ਗਈ। ਜੋ ਆਪਾਂ ਕਹਿੰਦੇ ਆ ਕੰਡੇ ਵਾਲੀ ਤਾਰ ਅਲੱਗ ਹੁੰਦੀ ਹੈ, ਇੱਕ ਹੋਰ ਹੁੰਦੀ ਹੈ ਬਾਰਡਰਾਂ ਦੇ ਉੱਪਰ ਤਾਰ, ਤੇ ਜਿਹੜੀ ਬਰੀਕ ਜਿਹੀ ਹੁੰਦੀ ਹੈਗੀ, ਉਹ ਬਗਲੀ ਗਈ ਵੀ ਤਾਂ ਕਿ ਸਾਡੇ ਕਿਸਾਨ ਦਿੱਲੀ ਨਾ ਪਹੁੰਚ ਸਕਣ। ਪਰ ਹਰ ਹਾਲਤ 'ਚ ਪਹੁੰਚਣਗੇ ਬਾਈ। ਜਿਵੇਂ ਆਪਾਂ ਨੂੰ ਪਤਾ, ਅੱਜ ਤੋਂ ਆਹ 5-4 ਦਿਨ ਪਹਿਲਾਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਸੀ। ਉਹ ਘੱਟੋ ਘੱਟ ਭਾਰੀ ਗਿਣਤੀ ਦੇ ਵਿੱਚ ਰਾਤ ਨੂੰ 2:30 ਦੇ ਕਰੀਬ ਦੇ ਟਾਈਮ ਦੇ ਵਿੱਚ ਇੱਕੋ ਦਮ ਧਾਵਾ ਬੋਲਿਆ ਸੀ ਆਪਣੇ ਕਿਸਾਨਾਂ ਤੇ, ਤੇ ਜੋ ਟਰਾਲੀਆਂ ਭੰਨ ਕੇ ਕਿਸਾਨਾਂ ਨੂੰ ਲਿਆਇਆ ਗਿਆ ਸੀ ਡੱਲੇਵਾਲ ਸਾਹਿਬ ਨੂੰ, ਜਗਜੀਤ ਸਿੰਘ ਨੂੰ। ਆ ਹੁਣ ਦੀਆਂ ਜੋ ਖਬਰਾਂ ਆਈਆਂ ਅੱਜ ਦੀਆਂ, ਇਹ ਹੁਣੀ ਆਈ ਖਬਰ ਜੋ ਆਪਣੇ ਸਾਹਮਣੇ, ਆਪਾਂ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਆਪਣੇ ਜੋ ਕਿਸਾਨ ਭਰਾ ਹੁਣ ਫਿਰ ਤੋਂ ਬਈ ਦਿੱਲੀ ਵੱਲ ਨੂੰ ਤੁਰ ਪਏ, ਪਰ ਰਾਹਾਂ 'ਚ ਰੁਕਾਵਟਾਂ ਬਹੁਤ ਪੈਣਗੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਵੀਡੀਓ 'ਚ ਦੇਖਿਆ ਥਾਂ ਥਾਂ ਤੇ, ਜਿਵੇਂ ਪਹਿਲਾਂ ਵੀ ਆਪਾਂ ਨੂੰ ਪਤਾ ਵੀ ਥਾਂ ਥਾਂ ਤੇ ਆਪਣੀ ਸਿਕਿਉਰਿਟੀ ਬਹੁਤ ਇਹਨਾਂ ਨੇ ਵਧਾਤੀ ਸੀ ਤੇ ਟਰਾਲੇ ਗੱਡੀਆਂ ਖੜ੍ਹਾ ਖੜ੍ਹਾ ਕੇ ਰਾਹ ਰੋਕਿਆ ਗਿਆ ਸੀ। ਇਸ ਵਾਰ ਫਿਰ ਤੋਂ ਰਾਹ ਰੋਕਿਆ ਜਾਊ ਬਈ। ਇੰਨੀ ਕੁ ਅਪੀਲ ਸਾਰਿਆਂ ਨੂੰ ਕਰਦੇ ਆ, ਜਿੱਥੋਂ ਤੱਕ ਪਹਿਲਾ ਨੰਬਰ ਤਾਂ ਵੀਡੀਓ ਜਾਂਦੀ ਆ, ਕਿਉਂਕਿ ਆਪਣੀ ਪੰਜਾਬ ਦੇ ਮੁੱਦਿਆਂ ਤੇ ਹਰ ਵੀਡੀਓ ਹੁੰਦੀ ਆ, ਤੇ ਵੀਡੀਓ ਨੂੰ ਭਰਾ ਬਣ ਕੇ ਚੰਗੀ ਤਰ੍ਹਾਂ ਪਹਿਲਾਂ ਸੁਣਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ, ਕੋਈ ਵਿਊ ਲੈਣ ਵਾਸਤੇ ਨਹੀਂ ਆਪਾਂ ਵੀਡੀਓ ਬਣਾਉਂਦੇ, ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ ਜੀ। ਆਪਣੀ ਵੀਡੀਓ ਹਰ ਕੋਈ ਵੀ ਹੁੰਦੀ ਹੈ ਜੋ, ਤੇ ਆਪਣੀ ਪੰਜਾਬ ਦੇ ਮੁੱਦਿਆਂ ਤੇ ਤੁਹਾਡੇ ਤੱਕ ਜੋ ਖਬਰ ਪਹੁੰਚਾਉਣੀ ਹੁੰਦੀ ਆ, ਉਹ ਆਪਣਾ ਹੱਕ ਆ ਬਈ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ। ਪਰ ਇੰਨੀ ਕੁ ਅਪੀਲ ਫਿਰ ਤੋਂ ਕਰਦੇ ਆ ਭਰਾਵਾਂ ਨੂੰ, ਪਹਿਲਾਂ ਚੰਗੀ ਤਰ੍ਹਾਂ ਬਈ ਸੁਣਿਆ ਕਰੋ ਵੀਡੀਓ ਨੂੰ ਤੇ ਭਰਾ ਬਣ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ, ਕਿਉਂਕਿ ਅੱਜ ਦੀ ਸਰਕਾਰ ਜੋ ਮਾੜੀ ਸਰਕਾਰ ਆਪਾਂ ਨੂੰ ਦੇਖਣੀ ਪੈ ਰਹੀ ਆ, ਕਿਉਂਕਿ ਸੀਐਮ ਭਗਵੰਤ ਮਾਨ ਦੇ ਜੋ ਦਾਅਵੇ ਕਰੇ ਹੋਏ ਵੱਡੇ ਵੱਡੇ ਵੱਡੇ, ਤਾਂ ਉਹ ਆਪਾਂ ਨੂੰ ਪਤਾ ਵੀ ਇਹਦੇ ਪੂਰੇ ਨਹੀਂ ਕਰੇ ਬਈ। ਬਹੁਤ ਵੱਡੇ ਵੱਡੇ ਵਾਅਦੇ ਜੋ ਕਰੇ ਇਹਨੇ, ਮੈਂ ਇਹ ਕਰੂੰਗਾ ਜੀ, ਉਹ ਕਰੂੰਗਾ, ਹਜੇ ਤੱਕ ਕੋਈ ਇਹਦੇ ਵਾਅਦੇ ਨਹੀਂ ਉਹ ਪੂਰੇ ਕਰੇ ਨੇ ਤੇ ਹਾਲਾਂਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ, ਕਿਉਂਕਿ ਹਰ ਰੋਜ਼ ਇਹਦੀ ਸਰਕਾਰ ਦੇ ਵਿੱਚ ਜਿੰਨੇ ਧਰਨੇ ਲੱਗੇ ਆ, ਇੰਨੇ ਕਿਸੇ ਸਰਕਾਰ ਦੇ ਵਿੱਚ ਧਰਨੇ ਨਹੀਂ ਲੱਗੇ। ਕਿਉਂਕਿ ਇਹਦੀ ਜਦੋਂ ਦੀ ਸਰਕਾਰ ਆਈ ਆ, 2.75 ਸਾਲ ਹੋ ਗਏ, ਕਿਸਾਨਾਂ ਨੂੰ ਪਰੇਸ਼ਾਨ, ਹੋਰ ਵੀ ਬਹੁਤ ਅਪਰਾਧ, ਨਸ਼ਾ ਇੰਨਾ ਵੱਧ ਗਿਆ, ਮੈਂ ਕਹਿਣਾ ਬੇਹੱਦ ਜ਼ਿਆਦਾ ਨਸ਼ਾ ਵਧਿਆ ਖੜ੍ਹਾ, ਚਿੱਟਾ ਤੇ ਡਰੱਗਸ ਸਾਰਾ, ਹੋਰ ਵੀ ਲਾ ਲਓ ਗੋਲੀਆਂ ਗੱਪੇ ਜੋ ਵਿਕਦੇ ਆ, ਉਹ ਇਸੇ ਦੀ ਇਸੇ ਦੀ ਮੰਨ ਕੇ ਚਲੋ ਸਾਰਾ ਕੀਤਾ ਕਰਾਇਆ ਇਸੇ ਦੀ ਆ ਬਈ, ਸਰਕਾਰ ਦਾ ਹੱਥ ਆ, ਕਿਉਂਕਿ ਨਾ ਤਾਂ ਹਜੇ ਤੱਕ ਇਹਨਾਂ ਨੇ ਰੋਕ ਲਾਈ ਹੈ ਨਸ਼ੇ ਤੇ। ਇਹਨੇ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ 26 ਜਨਵਰੀ ਨੂੰ ਵਾਅਦਾ ਕੀਤਾ ਸੀ, ਮੈਂ ਚਿੱਟਾ ਬਿਲਕੁਲ ਬੰਦ ਕਰ ਦੂੰ ਇਹਦੇ ਤੋਂ, ਨਾ ਤਾਂ ਉਹ ਹਜੇ ਤੱਕ ਬੰਦ ਹੋਇਆ। ਹਾਲਾਂਕਿ ਨਸ਼ੇ ਦਾ ਬਈ ਥਾਂ ਥਾਂ ਤੇ ਹਰ ਪਿੰਡ ਦੇ ਵਿੱਚ ਗੋਲੀਆਂ ਆ। ਪਹਿਲਾਂ ਤੁਹਾਨੂੰ ਵੀਡੀਓ ਤੁਸੀਂ ਦੇਖਣੀ ਹੋਣੀ ਆ, ਝੋਟੇ ਨੇ ਮਾਨਸਾ ਵਾਲੇ ਨੇ ਕਿੰਨੇ ਲੋਕਾਂ ਨੂੰ ਫੜਿਆ, ਇਹਨਾਂ ਨੂੰ ਪ੍ਰੂਫ ਵੀ ਕਰਾਇਆ ਵੀ ਆਹ ਦੇਖੋ, ਹਜੇ ਤੱਕ ਤੁਸੀਂ ਕਹਿੰਦੇ ਆ ਬੰਦ ਹੋ ਗਿਆ, ਆਹ ਗੋਲੀਆਂ ਕਿੱਥੋਂ ਨਜ਼ਰ ਆਈਆਂ, ਆਹ ਦੱਸੋ ਕਿੱਥੋਂ ਕਿੱਥੋਂ ਨਿਕਲੀ ਆਉਂਦੇ ਆ ਨਸ਼ੇ। ਘੱਟੋ ਘੱਟ ਬਾਹਲੇ ਪਿੰਡਾਂ ਦੇ ਵਿੱਚ ਜਾ ਕੇ, ਨਾਲੇ ਕੋਈ ਹਾਲਾਂਕਿ ਉਹ ਵਿਚਾਰਾ ਕੋਈ MC ਨਹੀਂ, ਕੋਈ ਲੀਡਰ ਨਹੀਂ, ਕੁਝ ਨਹੀਂ ਹੈਗਾ, ਫਿਰ ਵੀ ਉਹ ਬੰਦੇ ਨੇ ਇੰਨੇ ਲੋਕਾਂ ਦੀਆਂ ਵੀਡੀਓ ਸਾਹਮਣੇ ਕਰੀਆਂ, ਵੀਡੀਓ 'ਚ ਦਿਖਾਏ ਵੀ ਆਹ ਦੇਖੋ, ਤੁਸੀਂ ਕਹਿੰਦੇ ਚਿੱਟਾ ਬੰਦ ਹੋ ਗਿਆ, ਨਸ਼ਾ ਬੰਦ ਹੋ ਗਿਆ। ਵੀ ਜੋ ਉਹਨਾਂ ਦਾ ਕੰਮ ਨਹੀਂ ਹੈਗਾ, ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਹਰ ਵਾਰੀ ਅਪੀਲ ਕਰਦਾ ਆਪਣੇ ਲੋਕਾਂ ਨੂੰ ਪੰਜਾਬ ਦੇ ਵਾਸਤੇ, ਜੋ ਵੀ ਪੰਜਾਬ 'ਚ ਗੱਲ ਹੁੰਦੀ ਆ ਉੱਥੇ ਲੱਖਾ ਸਿੰਘ ਸਿਧਾਣਾ ਪਹੁੰਚਦਾ ਹੀ ਪਹੁੰਚਦਾ। ਇਹ ਭਾਵੇਂ ਤੁਸੀਂ ਕੋਈ ਵੀਡੀਓ ਸਰਚ ਕਰ ਲਓ, ਜਿੱਥੇ ਕੋਈ ਕਾਂਡ ਹੋਇਆ ਹੁੰਦਾ ਪੱਕਾ ਪਹੁੰਚੂ। ਆ ਪਹਿਲਾਂ ਦਿੱਲੀ ਦੇ ਵਿੱਚ, ਦਿੱਲੀ 'ਚ ਕਹੀ ਨਾ, ਆ ਮੋਹਾਲੀ ਦੇ ਵਿੱਚ ਦੋ ਬੱਚਿਆਂ ਦਾ ਜਦੋਂ ਕਤਲ ਹੋਇਆ ਸੀ, ਇੱਕ ਦੇ ਸਿਰ 'ਚ, ਅੱਖ 'ਚ ਛੁਰਾ ਮਾਰਿਆ ਗਿਆ ਸੀ, ਇੱਕ ਦੇ ਗਲ 'ਚ, ਤੇ ਉਦੋਂ ਵੀ ਆਪਾਂ ਨੂੰ ਪਤਾ ਵੀ ਉੱਥੇ ਲੱਖਾ ਸਿੰਘ ਸਿਧਾਣਾ ਪਹੁੰਚੇ ਸੀ। ਜਦੋਂ ਕੋਈ ਵੀ ਵਾਰਦਾਤ ਹੁੰਦੀ ਆ, ਡੱਲੇਵਾਲ ਸਾਹਿਬ ਨੂੰ ਚੱਕਿਆ ਸੀ, ਜਗਜੀਤ ਸਿੰਘ ਡੱਲੇਵਾਲ, ਉਦੋਂ ਵੀ ਲੱਖਾ ਸਿੰਘ ਸਿਧਾਣਾ ਪਹੁੰਚਿਆ। ਆ ਕਾਲੇ ਪਾਣੀਆਂ ਦਾ ਮੁੱਦਾ ਲੈ ਕੇ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ, ਜੋ ਮੁੱਦਾ ਉੱਠਿਆ ਕਾਲੇ ਪਾਣੀ ਨੂੰ ਲੈ ਕੇ, ਫੈਕਟਰੀਆਂ ਦਾ ਗੰਦਾ ਪਾਣੀ, ਸਾਡਾ ਜੋ ਬੁੱਢਾ ਦਰਿਆ ਗਾ, ਜਿਹਨੂੰ ਦਰਿਆ ਕਹਿੰਦੇ ਹੁੰਦੇ ਸੀ, ਹੁਣ ਉਹਨੂੰ ਇੱਕ ਨਾਲਾ ਕਿਹਾ ਜਾਂਦਾ, ਜਿਹਦੇ ਵਿੱਚੋਂ ਸਾਡੇ ਹੀ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ ਸੀ, ਉਸ ਬੁੱਢਾ ਦਰਿਆ ਦੇ ਵਿੱਚ ਹੁਣ ਗੰਦਾ ਪਾਣੀ ਪਾਇਆ ਗਿਆ। ਚਲੋ ਜੀ, ਅੱਜ ਦਾ ਟੌਪਿਕ ਆਪਣਾ ਖਾਸ ਕਰਕੇ ਆਪਣੇ ਕਿਸਾਨ ਭਰਾਵਾਂ ਤੇ ਆ ਬਈ, ਕਿਉਂਕਿ ਇਹ ਸਰਕਾਰਾਂ ਦਾ ਬਈ ਜਮਾਂ ਮੈਂ ਕਹਿਣਾ ਸਫਾਇਆ ਕਰ ਦੋ। ਇਹ ਇਕਜੁੱਟ ਹੋ ਕੇ ਚੱਲੋਗੇ ਤਾਂ ਹੋਊਗਾ ਇਹ ਸਫਾਇਆ, ਕਿਉਂਕਿ ਇਹਨਾਂ ਦਾ ਸਫਾਇਆ ਕਰਨ ਨੂੰ ਬਈ ਆਪਾਂ ਨੂੰ ਇਕਜੁੱਟ ਹੋਣਾ ਪਊਗਾ, ਫੇਰ ਆਪਣੇ ਕੋਈ ਗਾਂਹ ਗੱਲਬਾਤ ਹੋਊਗੀ। ਨਹੀਂ ਤਾਂ ਲੋਕਾਂ ਨੂੰ ਇਹਨਾਂ ਨੇ ਅਲੱਗ-ਅਲੱਗ ਕਰਕੇ, ਜਿਵੇਂ ਹੁਣ ਥਾਂ ਥਾਂ ਤੇ ਰੁਕਾਵਟਾਂ ਲੱਗ ਰਹੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ। ਜੋ ਵੀ ਪੰਜਾਬ ਦੀ ਗੱਲ ਕੋਈ ਕਰਦਾ, ਹਰ ਕਿਸੇ ਨੂੰ ਜੇਲ੍ਹ ਸੁੱਟਦੇ ਆ। ਜਿਵੇਂ ਹੁਣ ਅੱਜ ਤੋਂ ਹੁਣ ਕਾਲੇ ਪਾਣੀਆਂ ਦਾ ਮੁੱਦਾ ਉੱਠਿਆ ਸੀ, ਲੱਖਾ ਸਿੰਘ ਸਿਧਾਣਾ ਨੂੰ ਘੇਰਾ ਪਿਆ ਸੀ। ਦੂਜਾ ਨੰਬਰ ਜੋ ਰਾਜਸਥਾਨ ਬੰਨੀਓਂ ਆ ਰਹੇ ਸੀ, ਉਹਨਾਂ ਨੂੰ ਵੀ ਘੇਰਾ ਪਿਆ ਸੀ। ਜੋ ਆਪਣਾ ਨੇੜੇ ਹੋਰ ਵੀ ਲੁਧਿਆਣਾ ਵੱਲੋਂ ਆਏ ਸੀ, ਆਸੇ ਪਾਸੋਂ ਕੋਈ ਹੋਰ ਜੋ ਨੇੜੇ ਲੱਗਦੇ ਆ ਸ਼ਹਿਰ, ਤੇ ਸਾਰਿਆਂ ਨੂੰ ਘੇਰਾ ਪਾਇਆ ਗਿਆ ਸੀ ਪੁਲਿਸ ਵੱਲੋਂ। ਇਹ ਤਾਂ ਜਦੋਂ ਅਮਨਜੋਤ ਮਾਨ ਨੇ ਬਿਆਨ ਦੇ ਵਿੱਚ ਇਹ ਕੀਤਾ, ਉਹਨਾਂ ਨੂੰ ਸਿੱਧਾ ਕਰਕੇ ਸਪੀਚ ਵੀ ਉਹਨਾਂ ਨੂੰ, ਮੇਰੇ ਸਾਥੀਆਂ ਨੂੰ, ਭਾਈ ਸਾਰੇ ਜਿੰਨੇ ਵੀ ਅੰਦਰੋਂ ਬਾਹਰੋਂ ਆਉਂਦੇ ਸੀ, ਸਾਰਿਆਂ ਨੂੰ ਛੱਡਣਾ ਚਾਹੀਦਾ, ਅਸੀਂ ਨਹੀਂ ਰੋਡ ਜਾਮ ਕਰ ਦਾਂਗੇ। ਇਸ ਕਰਕੇ ਫਸੇ ਹੋਏ ਨੇ ਇਹ, ਛੱਡਿਆ ਨਹੀਂ, ਪਤਾ ਨਹੀਂ ਕਿੰਨਿਆਂ ਤੇ ਪਰਚੇ ਪਾਉਣੇ ਸੀ। ਆ ਜਿਵੇਂ ਅੰਮ੍ਰਿਤਪਾਲ ਨੂੰ NSA ਲਾ ਕੇ ਜਿੱਤੇ ਹੋਏ ਬੰਦੇ ਨੂੰ ਵੀ ਜੇਲ੍ਹ 'ਚ ਸੱਟ ਰੱਖਿਆ ਇਹਨਾਂ ਨੇ।
ਜਦੋਂ ਇਹਨਾਂ ਦਾ ਕੋਈ ਲੀਡਰ ਜਿੱਤਦਾ, ਹਾਲਾਂਕਿ ਥੋੜ੍ਹੀਆਂ ਹੀ ਕੁਛ ਕੁ ਵੋਟਾਂ ਤੇ, ਉਹਨੂੰ ਤਾਂ ਇਹ ਕਹਿੰਦੇ ਆ ਵੀ ਸਾਡਾ ਤਾਂ ਇਹ ਲੀਡਰ ਆ। ਹੁਣ ਤਿੰਨ ਚਾਰ ਸੀਟਾਂ ਇਹ ਲਿਆ ਚੁੱਕੇ, ਆਪਾਂ ਨੂੰ ਪਤਾ ਪੰਜਾਬ 'ਚੋਂ ਤਿੰਨ ਸੀਟਾਂ ਫਿਰ ਲੈ ਗਏ, ਚਾਰ ਸੀਟਾਂ 'ਚੋਂ ਤਿੰਨ ਸੀਟਾਂ ਜਿੱਤ ਚੁੱਕੇ। ਤੇ ਜੋ ਸਾਡਾ ਇੱਕ ਵਿਚਾਰਾ ਜੋ ਪੰਜਾਬ ਦੇ ਗੱਲ ਕਰਨ ਵਾਲਾ ਯੋਧਾ ਅੰਮ੍ਰਿਤਪਾਲ ਸਿੰਘ, ਜਿਹਨੂੰ ਕਿ ਬੇਹੱਦ ਜ਼ਿਆਦਾ ਵੋਟ ਪਈ ਸੀ, 4,97,000 ਵੋਟ, ਬਹੁਤ ਲੰਬੀ ਲੀਡ ਦੇ ਵਿੱਚ ਜਿੱਤਿਆ ਗਿਆ ਸੀ, ਉਹਨੂੰ NSA ਲਾ ਕੇ ਅੰਦਰ ਸਿੱਟਿਆ ਗਿਆ। ਜੇ ਕੋਈ ਪੰਜਾਬ ਦੀ ਗੱਲ ਕਰਦਾ, ਖਾਲਿਸਤਾਨੀ ਕਹਿ ਕੇ ਅੰਦਰ ਸਿੱਟ ਦਿੰਦੇ ਆ ਜੇਲ੍ਹ 'ਚ। ਤਾਂ ਜੋ ਕਿਸਾਨ ਭਰਾ ਲਾ ਲਓ ਬਈ, ਸ਼ੁਰੂ ਤੋਂ ਹੀ, ਪਹਿਲਾਂ ਵੀ 2 ਸਾਲ ਅੰਦੋਲਨ ਚੱਲਿਆ ਆਪਣਾ, ਕਿਸਾਨ ਭਰਾ ਹਰ ਸਿਆਲ ਦੇ ਵਿੱਚ ਸਾਰਾ ਸਿਆਲ ਯਾਰ ਬਾਰਡਰਾਂ ਤੇ ਲੰਘ ਜਾਂਦਾ, ਸਾਡਾ ਧਰਨਿਆਂ 'ਚ ਲੰਘ ਜਾਂਦਾ। ਇਹ ਸਰਕਾਰ ਥੋੜ੍ਹੀ ਹੁੰਦੀ ਆ ਵੀ ਹਰ ਸਾਲ ਤੁਹਾਨੂੰ ਪਰੇਸ਼ਾਨ ਕਰਨਾ ਲੋਕਾਂ ਨੂੰ ਯਾਰ, ਧਰਨੇ ਲਵਾਉਣੇ। ਐਤਕੀ ਫਸਲ ਦਾ ਕਿੰਨਾ ਨੁਕਸਾਨ ਹੋਇਆਗਾ। ਪਹਿਲਾ ਨੰਬਰ DAP ਰੇਹ ਨਹੀਂ ਮਿਲੀ, ਦੂਜੇ ਨੰਬਰ ਤੇ ਕਣਕਾਂ ਐਤਕੀ ਹੁਣ ਲੇਟ ਹੋ ਗਈਆਂ। ਕਣਕ ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਤਾਂ ਕਿਸਾਨ ਭਰਾਵਾਂ ਨੂੰ, ਕਣਕਾਂ ਬਹੁਤ ਲੇਟ ਹੋ ਚੁੱਕੀਆਂ। ਤੇ ਬਾਕੀ ਦੂਜੀ ਗੱਲ ਕਰੀਏ ਜੋ ਇਹਨਾਂ ਦੇ ਹੁਣ ਦੀ ਸਰਕਾਰ ਦੇ ਵਿੱਚ, ਆਹ ਹੁਣ ਪਤਾ ਹੀ ਹੈ ਸਾਰਿਆਂ ਨੂੰ, ਝੋਨਾ ਬਹੁਤ ਮੁਸ਼ਕਲ ਨਾਲ ਰੇਟ ਲੱਗਿਆ ਝੋਨੇ ਦਾ, ਹਾਲਾਂਕਿ ਉਹ ਰੇਟ ਨਹੀਂ ਲੱਗਿਆ, ਕਾਟ ਕੂਟ ਕਰਕੇ ਮਸਾਂ ਮੰਡੀਆਂ ਦੇ ਵਿੱਚ ਰੁਲ ਗਿਆ ਝੋਨਾ। ਇਦੂੰ ਐ ਨਹੀਂ ਪਤਾ ਹਜੇ ਅੱਗੇ ਕਣਕ ਆਊਗੀ, ਇਹ ਵੀ ਰੁਲਣੀ ਆ। ਸਰਕਾਰਾਂ ਮਾੜੀਆਂ ਬਈ, ਇਸ ਕਰਕੇ ਕਹਿੰਦੇ ਆਪਾਂ ਵੀ ਆਪਣੇ ਲੋਕ ਇਕਜੁੱਟ ਹੋ ਕੇ ਨਹੀਂ ਚੱਲਦੇ, ਇਹਦਾ ਕਰਕੇ ਆਪਣਾ ਕੋਈ ਹੱਲ ਨਹੀਂ ਹੁੰਦਾ। ਹੁਣ ਇਕਜੁੱਟ ਹੋ ਕੇ ਚੱਲੋ ਜੀ। ਜਗਜੀਤ ਸਿੰਘ ਡੱਲੇਵਾਲ ਨਾਲ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆਪਣੀ ਬਈ, ਨਾਲ ਮਿਲ ਜੁਲ ਕੇ ਚੱਲੋ। ਹੁਣ ਆਪਣੇ ਕਿਸਾਨ ਦਿੱਲੀ ਵੱਲ ਫੇਰ ਤੁਰ ਪਏ, ਤਾਂ ਉਧਰ ਨੂੰ ਉਹਨਾਂ ਨੂੰ ਆਪਾਂ ਸਪੋਰਟ ਵੱਧ ਤੋਂ ਵੱਧ ਕਰੋ ਜੀ। ਹੁਣ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਫਿਰ ਤੋਂ ਅਪੀਲ ਕਰਦੇ ਹਾਂ ਜੀ ਵੀ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।